ਫਗਵਾੜਾ ਨਜ਼ਦੀਕ ਪਿੰਡ ਪਾਂਸਟਾ ਵਿਖੇ ਉਸ ਸਮੇਂ ਇੱਕ ਵੱਡਾ ਹਾਦਸਾ ਹੋਣ ਤੋਂ ਬਚਾਅ ਹੋ ਗਿਆ, ਜਦੋਂ ਕੂੜੇ ਦੇ ਡੰਪ ਨੂੰ ਭਿਆਨਕ ਅੱਗ ਲੱਗ ਗਈ, ਜਿਸ ਤੋਂ ਬਾਅਦ ਰਾਹਗੀਰਾਂ ਵੱਲੋਂ ਟਰੈਕਟਰਾਂ ਦੀ ਮਦਦ ਨਾਲ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਅੱਗ ਤੇ ਕਾਬੂ ਨਹੀਂ ਪਾਇਆ ਜਾ ਸਕਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਸਥਾਨਕ ਲੋਕਾਂ ਨੇ ਦੱਸਿਆ ਕਿ ਪਿੰਡ ਪਾਂਸਟਾ ਤੋਂ ਜਲਵੇੜਾ ਨੂੰ ਜਾਣ ਵਾਲੀ ਸੜਕ ਤੇ ਮਹਿਲਾ ਵਾਲੀ ਚੋਅ ਤੇ ਬਣੇ ਪੁਲ ਤੇ ਲੋਕਾਂ ਵੱਲੋਂ ਕੂੜਾ ਕਰਕਟ ਸੁੱਟਿਆ ਜਾਂਦਾ ਹੈ। ਉਹਨਾਂ ਕਿਹਾ ਕਿ ਉਹ ਜਦੋਂ ਆਪਣੀ ਬੇਟੀ ਨੂੰ ਛੱਡਣ ਲਈ ਜਾ ਰਿਹਾ ਸੀ ਤਾਂ ਉਸ ਸਮੇਂ ਕੂੜੇ ਨੂੰ ਥੋੜ੍ਹੀ ਜਿਹੀ ਅੱਗ ਲੱਗੀ ਹੋਈ ਸੀ ਤੇ ਜੋ ਕਿ ਬਾਅਦ ਵਿੱਚ ਕਾਫੀ ਜ਼ਿਆਦਾ ਵੱਧ ਗਈ, ਜਿਸ ਤੋਂ ਬਾਅਦ ਉਸਨੇ ਹੋਰਨਾਂ ਸਾਥੀਆਂ ਨਾਲ ਮਿਲ ਕੇ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕੀਤੀ, ਪਰ ਅੱਗ ਤੇ ਕਾਬੂ ਨਹੀਂ ਪਾਇਆ ਜਾ ਸਕਿਆ। ਜਿਸ ਤੋਂ ਬਾਅਦ ਉਹਨਾਂ ਤੁਰੰਤ ਹੀ ਇਸ ਦੀ ਸੂਚਨਾ ਫਗਵਾੜਾ ਫਾਇਰ ਬ੍ਰਿਗੇਡ ਦੀ ਟੀਮ ਨੂੰ ਦਿੱਤੀ, ਜਿਨ੍ਹਾਂ ਨੇ ਮੌਕੇ ਤੇ ਆ ਕੇ ਅੱਗ ਤੇ ਕਾਬੂ ਪਾਇਆ ਤੇ ਇੱਕ ਵੱਡਾ ਨੁਕਸਾਨ ਹੋਣ ਤੋਂ ਬਚਾਇਆ।
ਹਾਂਜੀ ਸਰ, ਕੀ ਨਾਮ ਜੀ ਤੁਹਾਡਾ?
ਭਾਜੀ, ਮੇਰਾ ਨਾਮ ਮਨੀ ਆ।
ਮਨੀ ਜੀ, ਪਿੰਡ ਕਿਹੜਾ ਆ ਤੇ ਕੀ ਕਾਰਨ ਆ ਇੱਥੇ ਅੱਗ ਲੱਗਣ ਦਾ ਜੀ?
ਮੈਂ ਭਾਜੀ ਆਪਣੀ ਕੁੜੀ ਨੂੰ ਛੱਡ ਛੱਡਣ ਚੱਲਾ ਸੀਗਾ ਪਾਂਚ ਤੋਂ ਲੈ ਕੇ ਜਲਵੇੜੇ ਪਿੰਡ, ਤੇ ਮੇਰਾ ਪਿੰਡ ਜਲਵੇੜਾ ਹੈ ਜੀ।
ਜੀ। ਜੀ।
ਤੇ ਇੱਥੇ ਅੱਗ ਲੱਗੀ ਹੋਈ ਸੀਗੀ ਜੀ ਥੋੜੀ ਥੋੜੀ, ਤੇ ਜਦੋਂ ਮੈਂ ਆਪਣੀ ਕੁੜੀ ਨੂੰ ਵਾਪਸ ਛੱਡ ਕੇ ਆਪਣੀ ਦੁਕਾਨ ਤੇ ਜਾ ਰਿਹਾ ਸੀਗਾ, ਤੇ ਉਸ ਵੇਲੇ ਅੱਗ ਦੀ ਥੋੜੀ ਮਾਤਰਾ ਹੋਰ ਜ਼ਿਆਦਾ ਵੱਧ ਗਈ।
ਜੀ। ਜੀ। ਜੀ।
ਤੇ ਫਿਰ ਮੈਂ ਉੱਥੇ ਸਾਡੇ ਪਿੰਡ ਦੇ ਸੀ ਆਂਟੀ ਇੱਕ, ਉਹ ਕਹਿੰਦੇ ਮੈਨੂੰ ਪਿੰਡ ਛੱਡਿਆ।
ਹੂੰ।
ਮੈਂ ਉਹਨਾਂ ਨੂੰ ਪਿੰਡ ਛੱਡਣ ਗਿਆ ਤਾਂ ਉਸ ਵੇਲੇ ਅੱਗ ਬਹੁਤ ਜ਼ਿਆਦਾ ਵੱਧ ਗਈ, ਤੇ ਮੈਂ ਆਂਟੀ ਨੂੰ ਫਟਾਫਟ ਲਾ ਕੇ ਭਾਜੀ ਨੂੰ ਆਪਣੀ ਦੁਕਾਨ ਤੋਂ ਲੈ ਕੇ ਆਇਆ। ਤੇ ਅੱਗ ਲਿਆ ਕੇ ਅਸੀਂ ਆਪੇ ਅੱਗ ਆਪਾਂ ਜਿੱਦਾਂ ਮਾੜੀ ਮੋਟੀ ਕੰਟਰੋਲ ਕਰ ਕੀਤੀ, ਤੇ ਆਪਾਂ ਉਧਰੋਂ ਗੁੱਜਰਾਂ ਦੇ ਬੰਦੇ ਨੂੰ ਫੋਨ ਕੀਤਾ, ਉਹ ਟਰੈਕਟਰ ਲੈ ਕੇ ਆਇਆ, ਫਾਲੀਆਂ ਆਪਾਂ ਉਧਰ ਮਿਲਾ ਕੇ ਅੱਗ ਕੰਟਰੋਲ ਕੀਤੀ ਜੀ।
ਅੱਛਾ ਜੀ।
ਠੀਕ ਹੈ ਜੀ।
ਅੱਛਾ ਜੀ।
ਫਿਰ ਆਪਾਂ ਫਾਇਰ ਬ੍ਰਿਗੇਡ ਵਾਲਿਆਂ ਨੂੰ ਫੋਨ ਕੀਤਾ, ਇਹ ਪਹੁੰਚ ਗਏ ਟਾਈਮ ਦੇ ਨਾਲ ਜੀ।
ਠੀਕ।
ਤੇ ਇੱਥੇ ਕੂੜਾ ਬਹੁਤ ਜ਼ਿਆਦਾ ਸਿੱਟਦੇ ਆ ਪਾਂਸਟੇ ਦੇ ਲੋਕ, ਉਹਦੇ ਕਾਰਨਾਂ ਕਰਕੇ ਕਿਸੇ ਸ਼ਰਾਰਤੀ ਅਨਸਰ ਨੇ ਅੱਗ ਲਾ ਦਿੱਤੀ ਜੀ।
ਜੀ। ਤੇ ਕਿਸੇ ਮੰਨ ਲਓ ਚ- ਰਾਹਗੀਰੀ ਨੇ ਰਾਹ ਦੇ ਵਿੱਚ ਜਾਂਦੇ ਨੇ ਸੁੱਟ ਦਿੱਤੀ ਆ?
ਰਾਹਗੀਰਾਂ ਨੇ ਹਾਂਜੀ ਅੱਗ ਲਾਤੀ। ਹਾਂਜੀ।
ਠੀਕ ਆ।
ਤੇ ਆ- ਨਹੀਂ, ਨੁਕਸਾਨ
ਤੇ ਉੱਦਾਂ ਮੰਨ ਲਓ ਕੋਈ ਨੁਕਸਾਨ ਹੋਣ ਤੋਂ ਬਚਾਇਆ ਜੀ?
ਨੁਕਸਾਨ ਹੋਣ ਤੋਂ ਬਚਾਅ ਹੋ ਗਿਆ ਜੀ।
ਬਚਾਅ ਹੋ ਗਿਆ ਜੀ ਨੁਕਸਾਨ ਹੋਣ ਤੋਂ।
ਤੇ ਜਿੱਦਾਂ ਕੋਈ ਤੇਜ਼ ਹਵਾ ਚੱਲ ਰਹੀ ਹੈ ਇਸ ਵੇਲੇ, ਕੋਈ ਵੱਡਾ ਹਾਦਸਾ, ਕਣਕ ਨੂੰ ਵੀ ਅੱਗ ਕੋਈ ਹੋ ਸਕਦਾ ਜੀ ਨੁਕਸਾਨ
ਬਿਲਕੁਲ, ਜ਼ਿਆਦਾ ਹਵਾ ਤੇਜ਼ ਚੱਲਣ ਦੇ ਕਰਕੇ ਕੋਈ ਵੱਡਾ ਹਾਦਸਾ ਹੋ ਸਕਦਾ ਸੀਗਾ,
ਹੋ ਸਕਦਾ ਸੀ
ਹੋ ਸਕਦਾ ਸੀਗਾ, ਹਾਂਜੀ ਹਾਂਜੀ।
ਕਣਕ ਦਾ ਨੁਕਸਾਨ ਹੋ ਸਕਦਾ ਸੀਗਾ।
ਜੀ।
ਤੇ ਇਸ ਕਰਕੇ ਅਸੀਂ ਫਾਇਰ ਬ੍ਰਿਗੇਡ ਨੂੰ ਕਾਲ ਕਰ ਦਿੱਤੀ, ਕਰ ਕਾਲ ਕਰਦੇ
ਤੇ ਗੱਡੀ ਕਿੰਨੇ ਕੁ ਵਜੇ ਪਹੁੰਚ ਗਈ ਸੀ ਤੁਹਾਡੇ ਫੋਨ ਕਰਨ ਤੋਂ ਬਾਅਦ?
ਪੰਦਰਾਂ ਕੁ ਮਿੰਟਾਂ ਦੇ ਵਿੱਚ ਵਿੱਚ।
ਪੰਦਰਾਂ ਕੁ ਮਿੰਟ ਬਾਅਦ ਪਹੁੰਚ ਗਈ। ਹਾਂਜੀ ਹਾਂਜੀ ਹਾਂਜੀ।
ਪੰਦਰਾਂ ਮਿੰਟਾਂ ਬਾਅਦ, ਠੀਕ ਆ। ਤੇ ਕੀ ਇਦਾਂ ਦੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ, ਜਿੱਦਾਂ ਰਾਹਗੀਰੀ ਕੋਈ ਸਿਗਰਟ ਸੱਟ ਜਾਂਦਾ, ਕੋਈ ਸ- ਤੀਲੀ ਲੈ ਜਾਂਦਾ, ਕੀ ਕਹਿਣਾ ਚਾਹੁੰਦੇ ਹੋ?
ਆਪਾਂ ਨੂੰ ਇਹੀ ਕਹਿਣਾ ਚਾਹੁੰਦੇ ਆ ਵੀ ਆ ਆਪਣੀ ਕੋਈ ਵੀ ਚੀਜ਼ ਆ ਕਿਤੇ ਸੇਫ ਜਗ੍ਹਾ ਤੇ ਵਰਤੋ, ਮਤਲਬ ਰਾਹ ਵਿੱਚ ਸਿਗਰਟ ਨਾ ਸਿੱਟੋ ਕੋਈ ਪੀ ਕੇ, ਨਾ ਕੋਈ
ਜੀ। ਜੀ।
ਫਸਲਾਂ ਪੱਕੀਆਂ ਹੋਈਆਂ,
ਫਸਲਾਂ ਪੱਕੀਆਂ ਜੀ, ਨੁਕਸ ਜ਼ਿਮੀਂਦਾਰਾਂ ਦੀ ਛੇ ਮਹੀਨੇ ਦੀ ਫਸਲ ਆ, ਨੁਕਸਾਨ ਹੋ ਜਾਊਗਾ। ਜ਼ਿਮੀਂਦਾਰ ਤਾਂ ਅੱਗੇ ਬਹੁਤ ਕਰਜ਼ਾਈ ਹੈ ਜੀ।
ਜੀ।
ਇਸ ਕਰਕੇ ਮੇਰੀ ਉਹਨਾਂ ਨੂੰ ਬੇਨਤੀ ਆ ਕਿ ਆਪਣਾ ਜੋ ਵੀ ਕਰਨਾ ਹੁੰਦਾ ਸਾਈਡ ਤੇ ਕਿਤੇ ਸਾਫ਼ ਸੁਥਰੀ ਜਗ੍ਹਾ ਤੇ, ਜਿੱਥੇ ਕੋਈ ਵੀ ਕਚਰਾ ਨਾ ਹੋਵੇ, ਉੱਥੇ ਕਰਿਆ ਕਰੋ ਆਪਣਾ ਸਿਗਰਟ ਬੀੜੀ ਦਾ ਪ੍ਰਯੋਗ। ਠੀਕ ਹੈ ਜੀ।
ਫਸਲਾਂ ਫਸਲਾਂ ਤੋਂ ਬਚਾਅ ਹੋ ਸਕੇ।
ਫਾਇਰ ਬ੍ਰਿਗੇਡ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੇ ਹਾਂ। ਜਦੋਂ ਅਸੀਂ ਇਹਨਾਂ ਨੂੰ ਫੋਨ ਕੀਤਾ ਤੇ ਪੰਦਰਾਂ ਮਿੰਟ ਦੇ ਵਿੱਚ ਵਿੱਚ ਗੱਡੀ ਇਹ ਪਹੁੰਚ ਗਈ। ਇਹਨਾਂ ਨੇ ਫਗਵਾੜਾ ਤੋਂ ਪੰਦਰਾਂ ਮਿੰਟ 'ਚ ਇੱਥੇ ਗੱਡੀ ਪਹੁੰਚ ਗਈ ਤੇ ਇਹਨਾਂ ਨੇ ਅੱਗ ਉੱਤੇ ਆ ਕੇ ਕਾਬੂ ਪਾ ਲਿਆ ਜੀ।
ਫਗਵਾੜੇ ਤੋਂ ਉੱਥੇ ਪਹੁੰਚ ਗਏ।
ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਫਾਇਰ ਬ੍ਰਿਗੇਡ ਵਾਲੇ।
ਠੀਕ ਆ। ਹੁਣ ਹੁਣ ਅੱਗ ਬੁਝ ਗਈ ਹੈ ਜੀ?
ਹਾਂਜੀ, ਅੱਗ ਬੁਝ ਗਈ ਜੀ ਹੁਣ, ਠੀਕ ਹੈ ਜੀ, ਪੂਰਾ ਕੰਟਰੋਲ ਹੈ ਜੀ ਅੱਗ ਤੇ।
ਅੱਗ ਤੇ ਪੂਰਾ ਕੰਟਰੋਲ ਆ ਜੀ।
ਉਧਰ ਇਸ ਸੰਬੰਧੀ ਫਾਇਰ ਬ੍ਰਿਗੇਡ ਦੇ ਮੁਲਾਜ਼ਮਾਂ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਨ੍ਹਾਂ ਕਿਹਾ ਕਿ ਅੱਗ ਤੇ ਕਾਬੂ ਪਾ ਲਿਆ ਗਿਆ ਹੈ। ਉਨ੍ਹਾਂ ਨਾਲ ਹੀ ਰਾਹਗੀਰਾਂ ਨੂੰ ਅਪੀਲ ਕੀਤੀ ਕਿ ਜਦੋਂ ਫਾਇਰ ਬ੍ਰਿਗੇਡ ਦੀ ਗੱਡੀ ਆ ਜਾ ਰਹੀ ਹੋਵੇ ਤਾਂ ਉਸ ਨੂੰ ਰਸਤਾ ਜ਼ਰੂਰ ਦਿਓ।
ਹਾਂਜੀ ਸਰ, ਕੀ ਨਾਮ ਜੀ ਆਪਣਾ?
ਤੇਂਦਰ ਸਿੰਘ ਨਾਮ, ਫਾਇਰਮੈਨ ਤੇਂਦਰ ਸਿੰਘ ਫਗਵਾੜੇ ਤੋਂ।
ਹਾਂਜੀ, ਅ, ਤੁਸੀਂ ਸਰ ਕਿੰਨੇ ਵਜੇ ਤੁਹਾਨੂੰ ਕਾਲ ਗਈ ਸੀਗੀ ਇਹ ਅੱਗ ਲੱਗਣ ਦੀ ਜੀ?
ਸਰ, ਸਾਨੂੰ ਤਕਰੀਬਨ ਢਾਈ ਕੁ ਵਜੇ ਕਾਲ ਗਈ ਸੀਗੀ ਤੇ ਅਸੀਂ ਦਸ ਪੰਦਰਾਂ ਮਿੰਟ ਵਿੱਚ ਪੰਜ ਤਾਂ ਕਹਿੰਦੇ ਅੱਗ ਲੱਗੀ ਹੋਈ ਆ ਡੰਪ ਨੂੰ, ਕੂੜੇ ਛੋਟੇ ਡੰਪ ਨੂੰ, ਤੇ ਅਸੀਂ ਆ ਕੇ ਦੇਖਿਆ ਤੇ ਕਾਬੂ ਅੱਗ ਤੇ ਕਾਬੂ ਪਾਇਆ।
ਜੀ। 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 ਜੀ।
ਤੇ ਅੱਗ ਤਕਰੀਬਨ ਥੋੜੀ ਸੀਗੀ, ਲਾਗੇ ਸੀਗੇ ਕਾਈ ਉਹ ਆਪਣੇ ਦੀਵੇ ਸੂਵੇ ਸੀਗੇ ਮਾੜੇ ਮੋਟੇ, ਤੇ ਲਾਗੇ ਨਾਲ ਕਣਕ ਲੱਗ ਖੇਤ ਲੱਗਦੇ ਸੀ ਤੇ ਅੱਗ ਤੇ ਕਾਬੂ ਪਾ ਲਿਆ ਗਿਆ।
ਜੀ।
ਤੇ ਇਸ ਦੌਰਾਨ ਅਸੀਂ ਗੱਡੀ ਇੱਕ ਇੱਕ ਗੱਡੀ ਲੱਗੀ ਆਪਣੀ, ਫਗਵਾੜੇ ਤੋਂ ਆਏ ਹੋਏ ਆ।
ਜੀ।
ਤੇ ਬਸ।
ਤੇ ਮੰਨ ਲਓ ਜੇ ਮੰਨ ਲਓ ਗ- ਪ- ਕਿ ਨਾ ਪਤਾ ਲੱਗਦਾ ਤਾਂ ਹੋਰ ਵੱਡਾ ਨੁਕਸਾਨ ਹੋ ਸਕਦਾ ਸੀਗਾ।
ਫਿਰ ਨੁਕਸਾਨ ਹੋ ਸਕਦਾ ਸੀਗਾ ਕਿਉਂਕਿ ਅੱਗ ਆਲੇ ਦੁਆਲੇ ਕਣਕਾਂ ਖੜੀਆਂ ਹੋਈਆਂ, ਸੀਜ਼ਨ ਚੱਲਦਾ ਤੇ ਆਪਣੇ ਤਾਰ ਛੱਡ ਸਾਡੇ ਸਰਕਟ ਦਾ ਬਹੁਤ ਡਰ ਸੀਗਾ।
ਕਣਕਾਂ ਖੜੀਆਂ ਸੀਗੀਆਂ। ਜੀ।
ਇਸ ਕਰਕੇ ਆਪਾਂ ਕਣਕ ਅੱਗ ਤੇ ਆਪਾਂ ਕਾਬੂ ਪਾ ਲਿਆ ਤੇ ਕਣਕ ਨੂੰ ਖੇਤ ਲੱਗਣ ਤੋਂ ਅੱਗ ਤੋਂ ਬਚਾ ਲਿਆ।
ਠੀਕ ਹੈ, ਤੇ ਕਿੱਦਾਂ ਹੁਣ ਅੱਗ ਬੁਝ ਗਈ ਹੈ ਜੀ?
ਹਾਂਜੀ ਹਾਂਜੀ, ਹੁਣ ਤੱਕ ਬੁਝ ਗਈ ਹੋਈ ਆ।